10/11/2020 ਨੂੰ 40 ਲੱਖ ਰੁਪਈਆ ਇਹ ਟੋਟਲ ਆਇਆ ਸੀਗਾ ਡਿਪਟੀ ਇਕਨੋਮਿਕ ਸਟੈਟਿਸਟੀਕਲ ਐਡਵਾਈਜ਼ਰ ਲੁਧਿਆਣਾ ਵੱਲੋਂ। ਇਹਨਾਂ ਨੇ 20-20 ਲੱਖ ਰੁਪਏ ਦੇ ਦੋ ਸਿੱਧੀਆਂ ਟਰਾਂਸਫਰਾਂ ਜੱਸੀ ਬਿਲਡਰਸ ਤੋਂ ਡਾਇਰੈਕਟ ਉਹਦੇ ਖਾਤੇ 'ਚ ਕਰਤੀਆਂ, ਜਿਹੜੀਆਂ ਕਿ ਸਰਾਸਰ ਜਾਣੀ ਕਿ ਕਾਨੂੰਨ ਨੂੰ ਸਿੱਕੇ ਤੇ ਟੰਗਤਾ, ਉਰੋਂ ਹੀ ਘਪਲਾ ਸ਼ੁਰੂ ਹੋ ਗਿਆ। ਫੇਰ 60 ਲੱਖ ਰੁਪਈਆ ਫੇਰ ਆਇਆ ਇਹਨਾਂ ਕੋਲ, ਇਹ ਵੀ ਉਸੇ ਅਕਾਊਂਟ 'ਚੋਂ ਆਇਆ ਤੇ ਇਹਨਾਂ ਨੇ ਇਹ 11/1/2021 ਨੂੰ ਆਇਆ, ਇਹਨਾਂ ਨੇ 30-30 ਲੱਖ ਰੁਪਏ ਦੀਆਂ ਦੋ ਟਰਾਂਸਫਰਾਂ ਮਾਰੀਆਂ ਫੇਰ ਉਸ ਬੰਦੇ ਦੇ ਖਾਤੇ 'ਚ। ਆਪ ਇਹ ਦੇਖੋ ਕਿੱਡੀ ਵੱਡੀ ਠੱਗੀ ਆਪ ਇਹ। ਨੰਬਰ 1 ਯੂਨੀਵਰਸਲ ਸੋਲਰ ਸਿਸਟਮ ਵਾਲੇ ਤੋਂ 14,200 ਰੁਪਏ ਦੀ ਲੈ ਲਈ। ਦੇਖੋ ਆ ਸਾਈਨ ਜੇ ਕਰਾ ਲੇ, ਆ ਤੁਸੀਂ ਕੋਟੇਸ਼ਨ ਦੇਖੋ, ਆਈ ਜੀ ਕੋਟੇਸ਼ਨ ਹੁੰਦੀ ਹੈ। 1 ਕਰੋੜ ਰੁਪਏ ਦਾ ਕੰਮ ਕਰ ਰਹੇ ਹੋ ਤੇ ਕੋਟੇਸ਼ਨ ਦਾ ਪੈਟਰਨ ਦੇਖੋ ਜੀ ਕੀ ਹੈ। ਇੱਕ ਤਾਂ ਇਹਦੇ ਤੋਂ ਆ ਲੈ ਲਈ ਕੋਟੇਸ਼ਨ, ਫਿਰ ਦੂਏ ਤੋਂ ਫੇਰ ਇਹਨਾਂ ਦਾ ਬੰਦਾ ਰੋਜ਼ ਕਾਰ 'ਚ ਬਹਿੰਦਾ ਸੀ, ਉਹਦਾ ਨਾਂ ਸੀ ਭੁਪਿੰਦਰ ਸਿੰਘ ਭਿੰਦਾ। ਭਿੰਦੇ ਨੂੰ ਫਰਮ ਕ੍ਰੀਏਟ ਕਰਕੇ ਜੱਸੀ ਬਿਲਡਰਸ ਐਂਡ ਪ੍ਰਮੋਟਰਸ, ਉਹਦਾ ਮੁੰਡਾ ਜਸਦੇਵ ਸਿੰਘ, ਜਸਦੇਵ ਸਿੰਘ ਦੇ ਨਾਂ ਤੇ ਆ ਸਿਗਨੇਚਰ ਨੇ ਜਸਦੇਵ ਸਿੰਘ, ਜਸਦੇਵ ਸਿੰਘ ਭਿੰਦੇ ਦਾ ਮੁੰਡਾ, ਉਹਨੂੰ ਫਿਰ ਇਹਨਾਂ ਨੇ 13,780 ਰੁਪਏ ਦੀ ਕੋਟੇਸ਼ਨ ਆਪ ਹੀ ਬਣਾ ਕੇ ਉਸ ਬੰਦੇ ਨੂੰ ਇਹਨਾਂ ਨੇ 1 ਕਰੋੜ ਰੁਪਈਆ ਟ੍ਰਾਂਸਫਰ ਕਰਤਾ ਜੀ। 1 ਕਰੋੜ ਰੁਪਈਆ ਟ੍ਰਾਂਸਫਰ ਕਰਤਾ ਜੀ। ਉਸ ਤੋਂ ਬਾਅਦ ਚੋਂ ਜੀ ਇਹ ਕੋਈ ਇਹ ਚ ਸਾਰਾ ਕਾਨੂੰਨ ਛਿੱਕੇ ਟੰਗਤਾ। ਆਹ ਹੈ ਜੀ ਫੋਟੋ ਆ ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ ਦੀ ਫੋਟੋ ਦੇ ਥੱਲੇ ਆ gurkirat singh kotli, ਆ ਭਿੰਦਾ, ਆ ਨਾਲ ਰਾਜਾ ਗਿੱਲ। ਇਹ ਸੈਂਟਰ 'ਚ ਇਹਨਾਂ ਨੇ ਭਿੰਦਾ ਖੜਾਇਆ ਹੋਇਆ, ਗਲ ਦੇ ਵਿੱਚ ਕਾਂਗਰਸ ਦਾ ਉਹ ਪਾ ਕੇ ਆਈਡੀ ਕਾਰਡ। ਆਹ ਚੱਕੋ ਜੀ ਸਟਰੀਟ ਲਾਈਟ, ਆਹ ਸਟਰੀਟ ਲਾਈਟ ਹੈ ਜੀ ਜਿਹੜੀ ਕਿ ਇਹਨਾਂ ਨੇ ਪਿੰਡਾਂ ਦੇ ਵਿੱਚ ਆ ਲਾਈ ਆ ਹਕਮ। ਆ ਦੇਖ, ਇਹ ਸਟਰੀਟ ਲਾਈਟ ਹੈ ਜੀ। ਇਹ ਸਟਰੀਟ ਲਾਈਟਾਂ ਇਹਨਾਂ ਨੇ ਯਾਨੀ ਕਿ ਲੋਕਾਂ ਦੇ ਨਾਲ ਧੋਖੇ ਕਰਕੇ ਇਹ ਸਟਰੀਟ ਲਾਈਟਾਂ ਇਹਨਾਂ ਨੇ ਲੋਕਾਂ ਨੂੰ ਮੜੀਆਂ।
khanna ਦੇ ਵਿੱਚ ਕਾਂਗਰਸ ਸਰਕਾਰ ਵੇਲੇ ਲੱਖਾਂ ਰੁਪਏ ਦਾ ਘੁਟਾਲਾ ਹੋਇਆ ਹੈ। ਪੰਚਾਇਤ ਮੰਤਰੀ ਨੇ ਇਸ ਪੂਰੇ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਲਿਆ ਹੈ। ਵਿਭਾਗ ਦੀ ਪੜਤਾਲੀਆ ਰਿਪੋਰਟ ਦੇ ਮਗਰੋਂ ਪੰਚਾਇਤ mantri tarunpreet singh sondh ਨੇ ਕਾਂਗਰਸ ਦੇ ਸਾਬਕਾ ਮੰਤਰੀ gurkirat singh kotli ਦੇ ਉੱਤੇ ਗੰਭੀਰ ਆਰੋਪ ਲਾਏ ਨੇ। ਤਰੁਣਪ੍ਰੀਤ ਸੌਂਦ ਨੇ ਕਿਹਾ ਹੈ ਕਿ ਕੋਟਲੀ ਦੇ ਕਰੀਬੀ ਭੁਪਿੰਦਰ ਸਿੰਘ ਭਿੰਦਾ ਨੇ ਆਪਣੇ ਪੁੱਤਰ ਜਸਦੇਵ ਦੇ ਨਾਂ ਦੇ ਉੱਤੇ 1 ਕਰੋੜ ਰੁਪਏ ਦਾ ਟੈਂਡਰ ਲੈ ਕੇ 20 ਪਿੰਡਾਂ ਦੇ ਅੰਦਰ ਲੱਖਾਂ ਦਾ ਘੁਟਾਲਾ ਕੀਤਾ ਹੈ।
ਜਿਵੇਂ ਤੁਸੀਂ ਜਾਣਦੇ ਹੋ ਕਿ ਸਾਲ 2022 ਤੋਂ ਪਹਿਲਾਂ Punjab ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਚੱਲਦੀ ਸੀ ਔਰ ਸਾਡੇ ਇਸ ਹਲਕੇ khanna ਦੇ ਵਿੱਚ ਜਿਹੜੀ ਨੁਮਾਇੰਦਗੀ ਕਰਦੇ ਸੀ ਪੁਰਾਣੇ ਉਰੇ ਦੇ ਸਾਬਕਾ MLA Gurkirat Singh Kotli, ਜੋ ਕਿ ਸਰਦਾਰ ਬੇਅੰਤ ਸਿੰਘ ਜੀ ਦੇ ਪੋਤੇ ਨੇ, ਉਹ ਉਰੋਂ ਨੁਮਾਇੰਦਗੀ ਕਰਦੇ ਸੀ। ਉਹਨਾਂ ਦੇ ਰਾਜਕਾਲ ਦੇ ਟਾਈਮ ਦੇ ਵਿੱਚ Punjab ਨਿਰਮਾਣ ਪ੍ਰੋਗਰਾਮ ਦੇ ਅਧੀਨ 1 ਕਰੋੜ ਰੁਪਏ ਦੀ ਰਾਸ਼ੀ ਆਈ ਸੀ 20 ਪਿੰਡਾਂ ਦੇ ਵਿੱਚ। 20 ਪਿੰਡਾਂ ਦੇ ਵਿੱਚ ਇਹ ਜਿਹੜੀਆਂ ਸੀ ਸੋਲਰ ਲਾਈਟਾਂ ਲੱਗਣੀਆਂ ਸੀ। ਉਹ 20 ਪਿੰਡ ਕਿਹੜੇ ਸੀ, ਮੈਂ ਤੁਹਾਨੂੰ ਬੋਲ ਕੇ ਉਹਨਾਂ ਦੇ ਨਾਂ ਦੱਸਣਾ ਚਾਹੁੰਦਾ। ਲਿਬੜਾ, ਬੀਜਾ, ਕੌੜੀ, ਘੁੰਗਰਾਲੀ, ਨਸਰਾਲੀ, ਰੋਣੋ ਕਲਾਂ, ਰਸੂਲੜਾ, ਇਕਲਾਹਾ, ਮਾਜਰੀ, ਨਰੈਣਗੜ੍ਹ, ਕੰਮਾ, ਤੁਰਮਰੀ, ਹੋਲ, ਮਹਿੰਦੀਪੁਰ, ਇਸ਼ਨਪੁਰ, ਬੀਬੀਪੁਰ, ਰੋਣੋ ਖੁਰਦ ਤੇ ਚੱਕਸਰਾਏ, ਕੋਟ ਮੰਡਿਆਲਾ ਐਂਡ ਲਾਸਟ ਸੀ ਪੰਜਰੁੱਖਾ। ਇਹ ਟੋਟਲ 20 ਪਿੰਡ ਨੇ। ਇਹ 20 ਪਿੰਡਾਂ ਦੇ ਬਿੱਲ ਨੇ ਮੇਰੇ ਹੱਥਾਂ 'ਚ ਸੋਲਰ ਲਾਈਟਾਂ ਦੇ। ਬੜਾ ਵੱਡਾ ਅੱਜ ਇਹਨਾਂ ਦਾ ਘਪਲਾ, ਇਹਨਾਂ ਦੀ ਅੱਜ ਵੱਡੀ ਕਰਤੂਤ ਹੈ ਜਿਹੜੀ ਉਹ ਅੱਜ ਨਸ਼ਰ ਕਰਨ ਜਾ ਰਹੇ ਹਾਂ ਅੱਜ ਪੂਰੇ Punjab ਦੇ ਅੱਗੇ, ਵੀ ਇਹ ਕਿਵੇਂ ਲੋਕਾਂ ਦੀ ਕਮਾਈ ਨੂੰ ਇਹ ਠੱਗਦੇ ਰਹੇ ਨੇ, ਕਿਵੇਂ ਇਹਨਾਂ ਦੇ ਨਾਲ ਫਿਰਦੇ ਜਿਹੜਾ ਇੱਕ ਗੈਂਗ ਸੀ ਇਹਨਾਂ ਦਾ, ਜਿਹੜਾ ਇਹਨਾਂ ਦੇ ਗੱਡੀਆਂ 'ਚ ਬਹਿੰਦਾ ਸੀ, ਉਹ ਕਿਸ ਤਰੀਕੇ ਦੇ ਨਾਲ ਇਹ ਇਸ ਮਤਲਬ ਕਿ ਸਾਰੇ ਸਿਸਟਮ ਦੇ ਵਿੱਚ ਇਹਨਾਂ ਨੇ ਕਿਵੇਂ ਲੋਕਾਂ ਦਾ ਪੈਸਾ ਲੁੱਟਿਆ। ਹੁਣ ਇਹ ਗੱਲ ਸ਼ੁਰੂ ਕਿੱਥੋਂ ਹੋਈ? ਗੱਲ ਸ਼ੁਰੂ ਹੋਈ ਕਿ ਇੱਕ ਸਰਦਾਰ ਸੰਤੋਖ ਸਿੰਘ ਬੈਨੀਪਾਲ ਨੇ, ਇਹ ਪਿੰਡ ਰੋਣੋ ਖੁਰਦ ਦੇ ਵਾਸੀ ਨੇ, ਇਹਨਾਂ ਨੇ ਇੱਕ ਸ਼ਿਕਾਇਤ ਪਾਈ ਕਿ 20 ਪਿੰਡਾਂ ਦੇ ਵਿੱਚ ਜਿਹੜਾ 1 ਕਰੋੜ ਰੁਪਏ ਦੀ ਰਾਸ਼ੀ ਆਣੀ ਸੀ Punjab ਲੋਕ ਨਿਰਮਾਣ ਦੇ ਪ੍ਰੋਗਰਾਮ ਦੇ ਤਹਿਤ ਸੋਲਰ ਲਾਈਟਾਂ ਲਈ, ਵੀ ਉਹ ਲਾਈਟਾਂ ਸਾਡੇ ਪਿੰਡ ਦੇ ਵਿੱਚ ਜਿੰਨੀ ਵਧੀਆ ਕੁਆਲਿਟੀ ਦੀਆਂ, ਜਿੰਨੀ ਅੱਛੀ ਕੁਆਲਿਟੀ ਦੀਆਂ ਲੱਗਣੀਆਂ ਚਾਹੀਦੀਆਂ ਸੀ, ਉਹ ਲੱਗੀਆਂ ਨਹੀਂ ਹੈਗੀਆਂ, ਵੀ ਇਹਦੇ ਵਿੱਚ ਕੋਈ ਵੱਡਾ ਘਪਲਾ ਹੈ, ਉਹਦੀ ਬਦਬੂ ਆ ਰਹੀ ਹੈ, ਉਹਦੀ ਸ਼ੰਕਾ ਹੈ। ਇਸ ਦੌਰਾਨ ਸਰਕਾਰ ਜਦੋਂ ਪਲਟੀ, ਅਸੀਂ ਇਹਦੀ ਇਨਕੁਆਇਰੀ ਸੀ ਜਿਹੜੀ, ਅਸੀਂ ਇਹਦੀ ਇਨਕੁਆਇਰੀ ਖੋਲ੍ਹੀ ਪੂਰੇ ਤੱਥ ਸਾਰਾਂ ਦੇ ਨਾਲ, ਵੀ ਇਹਦੀਆਂ ਅਸੀਂ ਦੋ ਇਨਕੁਆਇਰੀਆਂ ਕਰਾਈਆਂ ਪ੍ਰੋਪਰ, ਵੀ ਚੈੱਕ ਕਰਵਾਇਆ ਜਾਵੇ ਕੀ ਹੈ। ਦੇਖੋ ਨੰਬਰ 1, ਇਹ ਪਹਿਲਾਂ ਸਮਝਿਓ ਗੱਲ ਕੀ ਹੋਈ। 1 ਕਰੋੜ ਰੁਪਈਏ ਦੀ ਜਿਹੜੀ ਗ੍ਰਾਂਟ ਆਈ ਸੀ, ਉਹ ਆਈ ਸੀ ਪੰਚਾਇਤ ਸਮਿਤੀ ਨੂੰ, ਜਿਹਨੂੰ ਬਲਾਕ ਸਮਿਤੀ ਕਹਿੰਦੇ। ਉਹ ਜਿਹੜਾ ਪੈਸਾ ਸੀ ਉਹ 5 ਲੱਖ ਰੁਪਈਆ ਪ੍ਰਤੀ ਪਿੰਡ ਦੇ ਹਿਸਾਬ ਨਾਲ 20 ਪਿੰਡਾਂ ਦੇ ਖਾਤਿਆਂ 'ਚ ਟਰਾਂਸਫਰ ਹੋਣਾ ਚਾਹੀਦਾ ਸੀ। ਅਸੂਲ ਇਹ ਕਹਿੰਦਾ ਸੀ ਕਿ ਉਹ 20 ਪਿੰਡਾਂ ਦੇ ਖਾਤਿਆਂ 'ਚ ਟਰਾਂਸਫਰ ਹੁੰਦਾ, ਤੇ ਜਿਹੜੀ ਪੰਚਾਇਤ ਹੈ ਇੰਡੀਪੈਂਡੈਂਟ ਬਾਡੀ ਹੋਣ ਦੇ ਕਾਰਨ 20 ਲੱਖ ਰੁਪਏ ਤੱਕ ਦਾ ਕੰਮ ਹੈ ਜਿਹੜੀ ਪੰਚਾਇਤ ਇੰਡੀਵਿਜੂਅਲ ਆਪਣੇ ਕੰਮ ਕਰਾ ਸਕਦੀ ਹੈ ਮਤਾ ਪਾ ਕੇ। ਪਰ ਇਹਨਾਂ ਨੇ ਸਾਰੇ ਕਾਨੂੰਨ ਛਿੱਕੇ ਟੰਗ ਕੇ ਇਹਨਾਂ ਨੇ ਕੀ ਕੀਤਾ, 20 ਪਿੰਡਾਂ 'ਚ ਜਿਹੜੀ 20 ਪਿੰਡਾਂ ਲਈ ਗ੍ਰਾਂਟ ਆਈ ਸੀ, ਉਸ 20 ਪਿੰਡਾਂ ਦੀ ਗ੍ਰਾਂਟ ਇਹਦੇ ਵਿੱਚ ਜਿਹੜਾ ਮੈਂ ਬਾਅਦ ਚੋਂ ਦੱਸਦਾ ਇਹਦੇ 'ਚ ਦੋਸ਼ੀ ਕੌਣ ਕੌਣ ਨੇ। ਇਹਨਾਂ ਨੇ ਕੀ ਕੀਤਾ ਜੀ, ਉਸ ਸੰਮਤੀ 'ਚ ਆਈ ਗ੍ਰਾਂਟ ਨੂੰ ਪੰਚਾਇਤਾਂ ਨੂੰ ਟਰਾਂਸਫਰ ਨਹੀਂ ਕੀਤਾ।
ਆਹ ਮੇਰੇ ਕੋਲ ਅਕਾਊਂਟ ਦੀ ਸਟੇਟਮੈਂਟ ਪਈ ਹੈ, ਇਹਨਾਂ ਪਿੰਡਾਂ ਦੀ ਅਕਾਊਂਟ ਸਟੇਟਮੈਂਟ, ਜਿਹੜੀ ਇਹਨਾਂ ਨੇ ਕੀ ਕੀਤਾ ਜੀ, ਇਹਨਾਂ ਨੇ ਆਹ ਆਏ ਹੋਏ ਨੇ ਇਹਨਾਂ ਦੇ ਪੈਸੇ, ਦੇਖਿਓ ਜੀ। 10/11/2020 ਨੂੰ 40 ਲੱਖ ਰੁਪਈਆ ਇਹ ਟੋਟਲ ਆਇਆ ਸੀਗਾ ਡਿਪਟੀ ਇਕਨੋਮਿਕ ਸਟੈਟਿਸਟੀਕਲ ਐਡਵਾਈਜ਼ਰ ਲੁਧਿਆਣਾ ਵੱਲੋਂ। ਇਹਨਾਂ ਨੇ 20-20 ਲੱਖ ਰੁਪਏ ਦੇ ਦੋ ਸਿੱਧੀਆਂ ਟਰਾਂਸਫਰਾਂ ਜੱਸੀ ਬਿਲਡਰਸ ਤੋਂ ਡਾਇਰੈਕਟ ਉਹਦੇ ਖਾਤੇ 'ਚ ਕਰਤੀਆਂ, ਜਿਹੜੀਆਂ ਕਿ ਸਰਾਸਰ ਜਾਣੀ ਕਿ ਕਾਨੂੰਨ ਨੂੰ ਸਿੱਕੇ ਤੇ ਟੰਗਤਾ, ਉਰੋਂ ਹੀ ਘਪਲਾ ਸ਼ੁਰੂ ਹੋ ਗਿਆ। ਫੇਰ 60 ਲੱਖ ਰੁਪਈਆ ਫੇਰ ਆਇਆ ਇਹਨਾਂ ਕੋਲ, ਇਹ ਵੀ ਉਸੇ ਅਕਾਊਂਟ 'ਚੋਂ ਆਇਆ ਤੇ ਇਹਨਾਂ ਨੇ ਇਹ 11/1/2021 ਨੂੰ ਆਇਆ, ਇਹਨਾਂ ਨੇ 30-30 ਲੱਖ ਰੁਪਏ ਦੀਆਂ ਦੋ ਟਰਾਂਸਫਰਾਂ ਮਾਰੀਆਂ ਫੇਰ ਉਸ ਬੰਦੇ ਦੇ ਖਾਤੇ 'ਚ। ਹੁਣ ਜੇ ਤਾਂ ਪੰਚਾਇਤ ਦੇ ਖਾਤੇ 'ਚ ਆਉਂਦੇ 5-5 ਲੱਖ ਰੁਪਏ, ਫਿਰ ਤਾਂ ਪੰਚਾਇਤ ਕੰਪੀਟੈਂਟ ਸੀ ਵੀ ਉਹ ਲਵਾ ਸਕਦੇ ਸੀ। ਪਰ ਹੁਣ ਇਹ ਬਲਾਕ ਸੰਮਤੀ ਕੋਲ ਸੀ 1 ਕਰੋੜ ਰੁਪਈਆ, ਤਾਂ ਬਲਾਕ ਸੰਮਤੀ ਦੇ ਵਿੱਚ ਟੈਂਡਰ ਲੱਗਣਾ ਚਾਹੀਦਾ ਸੀ। ਇਹ ਜਿਹੜੇ ਲਾਈਟਾਂ ਲੱਗੀਆਂ ਨੇ, ਇੱਕ ਪਿੰਡ ਦੇ ਵਿੱਚ ਕਹਿੰਦੇ ਅਸੀਂ 36 ਲਾਈਟਾਂ ਲਾਈਆਂ, ਇਹਦੇ ਟੈਂਡਰ ਲੱਗਣਾ ਚਾਹੀਦਾ ਸੀ। ਇਹਨਾਂ ਨੇ ਟੈਂਡਰ ਨਹੀਂ ਲਾਇਆ। ਦੇਖੋ ਕਿੱਡਾ ਘਪਲਾ ਕੀਤਾ ਇਹਨਾਂ ਨੇ ਜੀ। ਤਿੰਨ ਬੰਦਿਆਂ ਤੋਂ ਕੋਟੇਸ਼ਨਾਂ ਲੱਤੀਆਂ। ਨੰਬਰ 1 ਕਿਹੜਾ? ਆਪ ਏ, ਦੇਖੋ ਕਿੱਡੀ ਵੱਡੀ ਠੱਗੀ ਆਪ ਏ। ਨੰਬਰ 1 ਯੂਨੀਵਰਸਲ ਸੋਲਰ ਸਿਸਟਮ ਵਾਲੇ ਤੋਂ 14,200 ਰੁਪਏ ਦੀ ਲੈ ਲਈ। ਦੇਖੋ ਆ ਸਾਈਨ ਜੇ ਕਰਾ ਲੇ ਆ ਤੁਸੀਂ, ਕੋਟੇਸ਼ਨ ਦੇਖੋ, ਆਈ ਜੀ ਕੋਟੇਸ਼ਨ ਹੁੰਦੀ ਹੈ। 1 ਕਰੋੜ ਰੁਪਏ ਦਾ ਕੰਮ ਕਰ ਰਹੇ ਹੋ ਤੇ ਕੋਟੇਸ਼ਨ ਦਾ ਪੈਟਰਨ ਦੇਖੋ ਜੀ ਕੀ ਹੈ। ਇੱਕ ਤਾਂ ਇਹਦੇ ਤੋਂ ਆ ਲੈ ਲਈ ਕੋਟੇਸ਼ਨ, ਫਿਰ ਦੂਏ ਤੋਂ ਫੇਰ, ਅੱਛਾ ਰਾਈਟਿੰਗ ਦੇਖੋ ਤੁਸੀਂ, ਫਿਰ ਦੂਏ ਤੋਂ ਲੈ ਲਈ ਵਿਰਕ ਐਂਟਰਪ੍ਰਾਈਜ਼ ਵਾਲੇ ਤੋਂ, ਇਹ 1 ਕਰੋੜ ਰੁਪਏ ਦੇ ਕੰਮਾਂ ਦੀਆਂ ਕੋਟੇਸ਼ਨ ਹੈ ਜੀ। ਉਹਦੇ ਤੋਂ ਲੈ ਲਈ 14,000 ਦੀ, ਪਿਛਲੇ ਤੋਂ ਲੱਤੀ ਸੀ ਦੇਖੋ 14,200 ਦੀ, ਇਹ ਤੋਂ ਲੈ ਲਈ 200 ਰੁਪਇਆ ਘਟਾ ਕੇ 14,000 ਦੀ। ਫਿਰ ਆਖਰ 'ਚ ਜਿਹੜਾ ਇਹਨਾਂ ਦਾ ਬੰਦਾ ਰੋਜ਼ ਕਾਰ 'ਚ ਬਹਿੰਦਾ ਸੀ, ਉਹਦਾ ਨਾਂ ਸੀ ਭੁਪਿੰਦਰ ਸਿੰਘ ਭਿੰਦਾ। ਭਿੰਦੇ ਨੂੰ ਫਰਮ ਕ੍ਰੀਏਟ ਕਰਕੇ ਜੱਸੀ ਬਿਲਡਰਸ ਐਂਡ ਪ੍ਰਮੋਟਰਸ, ਉਹਦਾ ਮੁੰਡਾ ਜਸਦੇਵ ਸਿੰਘ, ਜਸਦੇਵ ਸਿੰਘ ਦੇ ਨਾਂ ਤੇ ਆ ਸਿਗਨੇਚਰ ਨੇ ਜਸਦੇਵ ਸਿੰਘ, ਜਸਦੇਵ ਸਿੰਘ ਭਿੰਦੇ ਦਾ ਮੁੰਡਾ। ਉਹਨੂੰ ਫਿਰ ਇਹਨਾਂ ਨੇ 13,780 ਰੁਪਏ ਦੀ ਕੋਟੇਸ਼ਨ ਆਪੇ ਬਣਾ ਕੇ ਉਸ ਬੰਦੇ ਨੂੰ ਇਹਨਾਂ ਨੇ 1 ਕਰੋੜ ਰੁਪਈਆ ਟਰਾਂਸਫਰ ਕਰਤਾ, 1 ਕਰੋੜ ਰੁਪਈਆ ਟਰਾਂਸਫਰ ਕਰਤਾ ਜੀ। ਉਸ ਤੋਂ ਬਾਅਦ ਚੋਂ ਜੀ ਇਹ ਕੋਈ ਇਹ ਚ ਸਾਰਾ ਕਾਨੂੰਨ ਛਿੱਕੇ ਟੰਗਤਾ ਹੋਈ ਗੱਲ। ਫੇਰ ਜੀ ਇਹ 1 ਕਰੋੜ ਰੁਪਈਆ ਜਦੋਂ ਚਲੇ ਗਿਆ, ਫਿਰ ਇਹਦੇ ਤੇ ਬੜੀ ਲੰਬੀ ਚੌੜੀ ਇੱਕ ਜਾਂਚ ਬੈਠੀ, ਐਡੀ ਮੋਟੀ। ਫਿਰ ਇਹਦੀ ਆਹ ਪਈ ਹੈ ਜੀ ਇਹਦੀ ਪੂਰੀ ਦੀ ਪੂਰੀ ਪੰਚਾਇਤੀ ਰਾਜ ਵਿਭਾਗ ਦੀ ਐਨੇ ਬੰਦਿਆਂ ਦੀ ਇਹਦੀ ਜਾਂਚ ਵੀ ਇਹਦੇ 'ਚ ਕੀ ਕੁਛ ਕੀਤਾ ਜੀ ਇਹਨਾਂ ਨੇ। ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਘਪਲਾ ਹੋਇਆ।
ਇਹਦੇ 'ਚ ਪੇਡਾ, ਜਿਹੜੀ ਪੇਡਾ ਹੈ ਨਾ, ਜਿਹੜੀ ਸੋਲਰ ਲਾਈਟ ਲੱਗਣੀ ਹੈ, Punjab ਸਰਕਾਰ ਇਹ ਕਹਿੰਦੀ ਹੈ ਵੀ ਇਹਦੇ ਕਾਨੂੰਨ ਨੇ ਜਿਹੜੇ ਉਹ ਪੇਡਾ ਦੇ ਲਾਗੂ ਹੋਣਗੇ Punjab ਐਨਰਜੀ ਦੇ, ਜੇ ਤੁਸੀਂ ਕੋਈ ਵੀ ਸੋਲਰ ਲਾਈਟ ਲਾਣੀ ਹੈ। ਇਹਦੇ 'ਚ ਕਲੀਅਰ ਲਿਖਿਆ ਸੀ, ਦੇਖੋ ਕਿ ਪੋਲ ਸਾਈਜ਼ 100 mm ਮਾਰਕਾ ਜੋ ਕਿ ਕੰਕਰੀਟ ਮੱਡ ਤੋਂ ਬਗੈਰ ਹੋਵੇ। ਦੇਖੋ, ਸੋਲਰ ਸਟਰੀਟ ਲਾਈਟ ਦਾ ਮਾਰਕਾ ਫਿਲਿਪਸ ਦਾ ਚਾਹੀਦਾ ਸੀ 12 ਵਾਟ ਦਾ। ਸੋਲਰ ਪੈਨਲ ਮਾਰਕਾ ਕੋਮਾ ਸੋਲਰ ਅਤੇ ਪਲਾਜ਼ਾ ਸੋਲਰ ਦਾ। ਤਕਰੀਬਨ ਸਾਰੀਆਂ ਹੀ ਲਾਈਟਾਂ ਦੇ ਸੋਲਰ ਪੈਨਲ ਤੇ ਤਾਰ ਓਪਨ ਦੇ ਭਾਵ ਇਸ ਪਾਈਪ ਰਾਹੀਂ ਨਹੀਂ ਪਾਈ ਗਈ ਹੈ। ਦੇਖੋ, ਇਹਦੇ ਵਿੱਚ ਇਹਨਾਂ ਨੇ ਕੀ ਕੀਤਾ ਜੀ, ਜਿਹੜੇ ਸਪੈਸੀਫਿਕੇਸ਼ਨਾਂ ਦੇ ਪੋਲ ਲੱਗਣੇ ਚਾਹੀਦੇ ਸੀ, ਇੱਕ ਤਾਂ ਉਸ ਸਪੈਸੀਫਿਕੇਸ਼ਨ ਦੇ ਪੋਲ ਐ ਨਹੀਂ ਸੀ, ਉਹਦੀ ਹਾਈਟ ਘਟਾਤੀ, ਉਹਦਾ ਸਾਈਜ਼ ਘਟਾਤਾ। ਫਿਰ ਜਿਹੜੀ ਸਪੈਸੀਫਿਕੇਸ਼ਨਾਂ ਦੀਆਂ ਲਾਈਟਾਂ ਲੱਗਣੀਆਂ ਚਾਹੀਦੀਆਂ ਸੀ, ਉਹ ਸਪੈਸੀਫਿਕੇਸ਼ਨਾਂ ਦੀਆਂ ਲਾਈਟਾਂ ਨਹੀਂ ਲਾਈਆਂ, ਉਹ ਕਿਸੇ ਹੋਰ ਕੰਪਨੀ ਦੀਆਂ ਚੱਕ ਕੇ ਲਾਈਟਾਂ ਲਾਤੀਆਂ। ਜਦੋਂ ਇਹਦੇ ਤੇ ਫਿਰ ਜਿਹੜੀ ਥੱਲੇ ਕੰਕਰੀਟ ਪੈਣੀ ਸੀ, ਜਿੰਨੀ ਡੈਪਥ 'ਚ ਜਾਣਾ ਸੀ, ਜਿੰਨੀ ਕੰਕਰੀਟ ਪੈਣੀ ਸੀ, ਓਨੀ ਕੰਕਰੀਟ ਨਹੀਂ ਪਾਈ, ਓਨੀ ਡੈਪਥ ਨਹੀਂ ਪਾਈ। ਇਹਦੀ ਫਿਰ ਜੀ ਲੰਬੀ ਚੌੜੀ ਜੀ ਇਹਦੀ ਐਨੇ ਪੇਜਾਂ ਦੀ ਜਾਂਚ ਹੋਈ, ਇਹਨੂੰ ਬੜਾ ਲੰਬਾ ਸਮਾਂ ਲੱਗਿਆ ਜੀ ਜਾਂਚ ਕਰਨ। ਫਿਰ ਅਸੀਂ ਕੱਲੇ ਕੱਲੇ ਪਿੰਡ ਦੀ, ਪਿੰਡ ਵਾਈਜ਼ ਇਹਨਾਂ ਤੇ ਰੇਜ਼ ਕੀਤੇ ਬਿੱਲ ਕਢਾਏ। ਆਹ ਦੇਖੋ ਕੱਲੇ ਕੱਲੇ ਪਿੰਡ ਦਾ ਬਿੱਲ ਕਿ ਕਿਵੇਂ ਕੀਤਾ। ਨਾ ਤਾਂ ਇਹਦੇ ਤੇ ਕੋਈ ਕਿਸੇ ਕਿਸਮ ਦਾ ਬਸ ਲਿਖਿਆ ਸੋਲਰ ਪੈਨਲ 75 ਵਾਟ, ਨਾ ਤੇ ਕੋਈ ਕੰਪਨੀ ਲਿਖੀ, ਨਾ ਇਹਦੇ ਤੇ ਕੋਈ ਕੰਪਨੀ ਮੈਂਸ਼ਨ ਕੀਤੀ। ਉਦੋਂ ਬਾਅਦ ਚੋਂ ਇਹਦੇ ਆਹ ਪਾਏ ਹੋਏ ਨੇ ਰੇਟ ਕੱਲੇ ਕੱਲੇ ਪਿੰਡ ਦੇ ਵਿੱਚ 5-5 ਲੱਖ ਰੁਪਏ ਦੀਆਂ। ਇਹ 20 ਪਿੰਡਾਂ 'ਚ, ਮੈਂ ਪਿੰਡ ਵਾਲਿਆਂ ਨੂੰ ਕਹਿਣਾ, ਜਿਹੜੇ ਪਿੰਡਾਂ ਦਾ ਮੈਂ ਨਾਂ ਲਿੱਤਾ, ਆਪਣੇ ਪਿੰਡ 'ਚ ਚੈੱਕ ਕਰ ਲਿਓ ਜਾ ਕੇ। ਦੇਖੋ, ਟੈਕਨੀਕਲ ਸਪੈਸੀਫਿਕੇਸ਼ਨ ਤਾਂ ਅੱਜ ਤੁਹਾਨੂੰ ਮੈਂ ਦੱਸ ਦੂੰਗਾ ਵੀ ਇਹਦੇ 'ਚ ਕੀ ਫਲਾਅ ਹੈ, ਕਿੰਨੇ ਦਾ ਘਪਲਾ ਹੋ ਗਿਆ, ਪਰ ਗਿਣਤੀ ਜਾ ਕੇ ਹੁਣ ਪਿੰਡਾਂ ਵਾਲੇ ਆਪ ਚੈੱਕ ਕਰ ਲੈਣ। ਇਹ ਕਹਿੰਦੇ ਨੇ ਅਸੀਂ ਕੱਲੇ ਕੱਲੇ ਪਿੰਡ 'ਚ 36 ਲਾਈਟਾਂ ਲਾਈਆਂ। ਧਿਆਨ ਨਾਲ ਗੱਲ ਸਮਝੋ, 36 ਲਾਈਟਾਂ ਇਹ 20 ਪਿੰਡਾਂ 'ਚ, ਫਿਰ ਤਾਂ ਜਗਮਗ ਜਗਮਗ ਕਰਦੇ ਹੋਣੇ ਚਾਹੀਦੇ ਸੀ ਪਿੰਡ। ਜਾ ਕੇ ਚੈੱਕ ਕਰ ਲਿਓ ਪਿੰਡ ਵਾਲਿਓ ਵੀ ਕਿਆ ਤੁਹਾਡੇ ਪਿੰਡ 'ਚ 36 ਲਾਈਟਾਂ ਇਹਨਾਂ ਨੇ ਲਾਈਆਂ ਕਿ ਲੁਟੇਰਾ ਗੈਂਗ ਸਾਰਾ ਲੁੱਟ ਲੱਟ ਕੇ ਖਾ ਗਏ ਤੇ ਉੱਥੇ ਉਰੇ ਤੁਹਾਨੂੰ ਕਹੀ ਗਏ ਵੀ ਅਸੀਂ ਲਾਈਟਾਂ ਲਾ ਰਹੇ ਹਾਂ ਤੇ ਲਾਈਟਾਂ ਕਿਤੇ ਕਾਗਜ਼ਾਂ 'ਚ ਲੱਗੀਆਂ। ਇਹ ਤੁਸੀਂ ਚੈੱਕ ਕਰ ਲਿਓ, ਕੋਈ ਨਹੀਂ ਦੱਸ ਦਿਓ। ਆਪਾਂ ਹਲੇ ਹੁਣ ਇਹਨਾਂ ਦੀ ਇਨਕੁਆਇਰੀ ਚੱਲ ਰਹੀ ਹੈ ਜਿਹੜੀ, ਜੇ ਉੱਥੇ ਲਾਈਟਾਂ ਨਾ ਪੂਰੀਆਂ ਹੋਈਆਂ ਫੇਰ ਇਹਦੇ ਵਿੱਚ ਇਹਨਾਂ ਨੇ ਇਹ ਕਿਹਾ ਵੀ ਅਸੀਂ 5 ਸਾਲ ਲਈ ਲਾਈਟਾਂ ਦੀ ਮੇਨਟੇਨੈਂਸ ਕਰਾਂਗੇ। 5 ਸਾਲ ਲਈ 2020-21 ਚ ਲਾਈਟਾਂ ਲੱਗ ਰਹੀਆਂ ਨੇ ਤੇ 5 ਸਾਲ ਉਹਦੇ 25-26 ਚ ਹੋਣੇ ਨੇ। ਤੇ ਮੈਂ ਪਿੰਡਾਂ ਦੇ ਵਿੱਚ ਜਦੋਂ ਅਸੀਂ ਇਹਨਾਂ ਨੂੰ ਟੀਮ ਭੇਜ ਕੇ ਇਨਕੁਆਇਰੀ ਕਰਵਾਈ ਤਾਂ ਉਹਦੇ ਚੋਂ ਲਗਭਗ ਲਗਭਗ 70%, ਕਹਿਣਾ ਸੌਖਾ, 70% ਤੋਂ ਉੱਤੇ ਦੀਆਂ ਲਾਈਟਾਂ ਟੋਟਲ ਬੰਦ ਪਈਆਂ, ਡਿਫੰਕਟ ਪਈਆਂ। ਕਿਤੇ ਕੋਈ ਲਾਈਟ ਹੈ ਜਿਹੜੀ ਉਹ ਚੱਲਦੀ ਰਹੀ, ਕਿਸੇ ਦੀ ਬੈਟਰੀ ਗਾਇਬ ਹੈ, ਕੋਈ ਸਬ ਸਟੈਂਡਰਡ ਹੋਣ ਕਰਕੇ ਬੰਦ ਹੋ ਗਈ, ਕਿਸੇ ਦੀ ਮਿਆਦ ਘੱਟ ਹੈ, ਕਿਸੇ ਨੂੰ ਕੁਛ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ, ਜਿਹੜਾ ਕਿ ਇਹ ਸ਼ਰੇਆਮ ਇਹਨਾਂ ਨੇ ਗਲਤ ਕੰਮ ਘਪਲਾ ਕਰਤਾ। ਹੁਣ ਆ ਜਾਂਦੀ ਅੱਗੇ ਰਿਪੋਰਟ।
ਰਿਪੋਰਟ ਤਿਆਰ ਕੀਤੀ, ਅਸੀਂ ਤਾਂ ਨਹੀਂ ਕੀਤੀ, ਸੰਤੋਖ ਸਿੰਘ ਦੀ ਇਹ ਤਾਂ ਸ਼ਿਕਾਇਤ ਸੀ। ਆਹ ਹੈਗੀ ਇਲੈਕਟ੍ਰੀਕਲ ਡਿਪਾਰਟਮੈਂਟ ਦੀ ਰਿਪੋਰਟ, ਇਲੈਕਟ੍ਰੀਕਲ ਡਿਪਾਰਟਮੈਂਟ ਦੀ ਜੋ ਮੈਂ ਦੇ ਰਿਹਾ, ਮੇਰੇ ਤੋਂ ਰਿਪੋਰਟਾਂ ਲੈ ਜਿਓ, ਇਹਨੂੰ ਪਬਲਿਸ਼ ਕਰ ਦਿਓ, ਦੱਸ ਦਿਓ। ਆਹ ਹੈਗੀ ਹੈ ਐਕਸੀਅਨ ਦੀ ਰਿਪੋਰਟ ਥੱਲੋਂ ਬਣ ਕੇ ਵੀ। ਇਹ ਦੋਏ ਰਿਪੋਰਟਾਂ 'ਚ ਆਹ ਕਲੀਅਰਲੀ ਲਿਖਿਆ ਗਿਆ, ਉਹਨਾਂ ਵੱਲੋਂ ਅਨੁਲੱਗ ਓ ਦੇ ਅਧਿਕਾਰੀਆਂ ਵੱਲੋਂ ਉਠਾਏ ਗਏ ਨੁਕਤਿਆਂ ਸੰਬੰਧੀ ਜਵਾਬ ਦੀ ਰਿਪੋਰਟ ਤਿਆਰ ਕਰਕੇ ਪੇਸ਼ ਕੀਤੀ ਗਈ ਹੈ ਅਤੇ ਇਸ ਮਾਮਲੇ ਵਿੱਚ ਪਹਿਲਾਂ ਕੀਤੀ ਗਈ ਅਸੈਸਮੈਂਟ ਅਨੁਸਾਰ ਕੁੱਲ ਰਿਕਵਰੀ ਦੀ ਰਾਸ਼ੀ 24,52,786 ਰੁਪਏ। 1 ਕਰੋੜ ਰੁਪਏ ਦੇ ਕੰਮ ਚੋਂ ਵੀਰੇ, 1 ਕਰੋੜ ਰੁਪਏ ਦੇ ਕੰਮ ਚੋਂ 25 ਲੱਖ ਰੁਪਈਏ ਬੰਦੇ ਖਾ ਗਏ। 25 ਲੱਖ ਰੁਪਈਆ ਮਤਲਬ ਕਿਸੇ ਕੰਮ ਚੋਂ ਤੁਸੀਂ ਦੇਖੋ, ਉਹਦੇ ਚੋਂ ਪ੍ਰੋਫਿਟ ਤਾਂ ਲਹਿਦਾ ਕੱਢਣਗੇ ਇਹ, ਜਿਹੜੀ ਉਹਦੀ ਕੀਮਤ ਹੈ। ਇਹ ਤਾਂ ਬਾਹਰੋਂ ਬਾਹਰ ਦੀ ਕਮਾਈ ਹੈ ਜਿਹੜੀ ਇਹ ਬਾਹਰੋਂ ਬਾਹਰ ਕਰ ਗਏ। ਮਤਲਬ ਕਿ ਲੋਕ ਇਮਾਨਦਾਰੀ ਨਾਲ, ਖੂਨ ਪਸੀਨੇ ਨਾਲ, ਨਾਲ ਤਾਂ ਟੈਕਸ ਭਰਦੇ ਸੀ, ਨਾਲ ਇਹਨਾਂ ਨੂੰ ਵੋਟਾਂ ਪਾਈਆਂ 10 ਸਾਲ ਖੰਨੇ ਦੇ ਲੋਕਾਂ ਨੇ, 10 ਸਾਲ ਲਈ ਚੁਣਿਆ। ਕਦੇ ਕਿਸੇ ਦਾ ਹਵਾਲਾ, ਦਾਦੇ ਦਾ ਹਵਾਲਾ ਦਿੰਦੇ ਨੇ, ਕਦੇ ਕਿਸੇ ਦਾ ਹਵਾਲਾ ਦਿੰਦੇ ਨੇ, ਨਿਮਾਣੇ ਬਣਦੇ, ਨਿਤਾਣੇ ਬਣਦੇ ਨੇ ਵੀ ਸਾਨੂੰ ਮੌਕਾ ਦਿਓ। 10 ਸਾਲ ਲੋਕਾਂ ਨੇ ਮੌਕਾ ਦਿੱਤਾ। ਆ ਇੱਕ ਜਾਂਚ ਹੈ, ਸਿਰਫ ਇੱਕ ਕੰਮ ਦੀ ਜਾਂਚ ਕਰਾਈ ਹੈ, 25 ਲੱਖ ਰੁਪਏ ਦਾ ਘਪਲਾ ਸਬੂਤਾਂ ਸਮੇਤ। ਇੱਕ ਤਾਂ ਹੁੰਦਾ ਨਾ ਮੈਂ ਹਵਾਈ ਗੱਲਾਂ ਕਰਾਂ, ਵੀ ਹਵਾ 'ਚ ਗੱਲਾਂ ਕਰਾਂ, ਚਲੋ ਜੀ ਐਂ ਹੋ ਜਾਊਗਾ ਉਹ ਨਾ, ਇੱਕ ਇੱਕ ਡਾਕੂਮੈਂਟ, ਪੜਤਾਲੀਆ ਰਿਪੋਰਟਾਂ, ਦੋ ਵਾਰ ਜਾਂਚ ਕਰਾਈ ਹੈ, ਦੋਏ ਰਿਪੋਰਟਾਂ ਇਹਦੇ ਨਾਲ ਨੱਥੀ ਨੇ। ਸੋ ਮੈਂ ਜਿੱਥੇ ਇਹ ਜਿਹੜੇ ਅਫਸਰ ਇਹਦੇ ਵਿੱਚ ਇਨਵੋਲਵ ਸੀ, ਜੇਈ, ਏਈ, ਬੀਡੀਪੀਓ ਉਸ ਸਮੇਂ ਦਾ, ਜਿਹਨੇ ਇਹ ਸਾਰੀਆਂ, ਤੇ ਠੇਕੇਦਾਰ, ਇਹ ਮੇਨ ਅਕਿਊਜ਼ਡ ਜਸਦੇਵ ਸਿੰਘ, ਜਿਹੜਾ ਕਿ ਭਿੰਦੇ ਦਾ ਮੁੰਡਾ। ਭਿੰਦਾ ਕੌਣ ਹੈ ਹੁਣ ਉਹ ਵੀ ਸੁਣ ਲਿਓ। ਆਹ ਹੈ ਜੀ ਫੋਟੋ ਆ, ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ ਦੀ ਫੋਟੋ ਦੇ ਥੱਲੇ ਆ gurkirat singh kotli, ਆ ਭਿੰਦਾ, ਆ ਨਾਲ ਰਾਜਾ ਗਿੱਲ। ਇਹ ਸੈਂਟਰ 'ਚ ਇਹਨਾਂ ਨੇ ਭਿੰਦਾ ਖੜਾਇਆ ਹੋਇਆ, ਗਲ ਦੇ ਵਿੱਚ ਕਾਂਗਰਸ ਦਾ ਉਹ ਪਾ ਕੇ, ਆਈਡੀ ਕਾਰਡ ਪਾ ਕੇ। ਅੱਗੇ ਚਲੋ ਜੀ, ਆਹ ਕੇਕ ਕੱਟਦਿਆਂ ਦੀਆਂ ਫੋਟੋ ਹੈ। ਆਹ ਇਹ ਸਾਰਾ ਜਿਹੜਾ ਇਹਨਾਂ ਦਾ ਗਰੁੱਪ ਆ ਉਹ ਖੜਾ ਆ, ਨਾਲ ਖੜਾ ਉਰੇ ਭਿੰਦਾ। ਗੱਲ ਸਮਝੀ ਚੱਲੋ। ਉਦੋਂ ਬਾਅਦ ਚੋਂ ਆਹ ਤਾਂ ਤੁਹਾਨੂੰ ਦਿਖਾਏ ਦਿੱਤੀ ਆ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਦੀ ਫੋਟੋ ਹੈ। ਆਹ ਖੜੇ ਨੇ ਇਹ, ਹੁਣ ਇੱਧਰ ਸੱਜੇ ਹੱਥ ਖੜਾ ਭਿੰਦਾ ਗਲ 'ਚ ਪਾਈ। ਆਹ ਫਿਰ ਇਹਨਾਂ ਦੀ ਪੂਰੀ ਦੀ ਪੂਰੀ ਟੀਮ ਖੜੀ ਹੈ ਜਿਹੜੀ ਖੰਨੇ ਦੀ ਸੇਵਾ ਕਰਕੇ ਗਈ ਹੈ 10 ਸਾਲ ਵਧੀਆ ਤਰੀਕੇ ਨਾਲ। ਇਹ ਸੇਵਾਦਾਰਾਂ ਦੇ ਵਿੱਚੋਂ ਉਰੇ ਫੇਰ ਆ ਪਿੱਛੇ ਭਿੰਦਾ ਖੜਾ ਜੀ, ਦੇਖੋ ਜੀ। ਉਦੋਂ ਬਾਅਦ ਚੋਂ ਆਹ ਆਪਣੇ ਦਾਦਾ ਜੀ ਦੀ ਸਮਾਧ ਦੇ ਉੱਤੇ ਇਹ ਮੱਥਾ ਟੇਕਣ ਪਹੁੰਚੇ ਹੋਏ ਨੇ ਤੇ ਮੱਥਾ ਟੇਕਣ ਸਮੇਂ ਆ ਫੇਰ ਇਹਨਾਂ ਦੇ ਨਾਲ ਭਿੰਦਾ ਖੜਾ ਜੀ, ਦੇਖੋ ਜੀ।
ਯਾਰ ਤੁਸੀਂ ਹੱਦ ਕਰਤੀ, ਐਦਾਂ ਕੋਈ ਲੁੱਟਦਾ ਹੁੰਦਾ? ਆ ਫਿਰ ਇਹ ਤਿੰਨੇ ਜਣੇ ਖੜੇ ਨੇ। ਇੱਕ ਇਹਨਾਂ ਦਾ ਜਿਹੜਾ ਮੇਨ ਬੰਦਾ ਆਹ ਖੰਨੇ ਦਾ ਸਾਬਕਾ ਐਮਐਲਏ ਤੇ ਨਾਲ ਇਹ ਇਹਨਾਂ ਦਾ ਓਐਸਡੀ, ਜਿਹੜੀਆਂ ਗੰਦੀਆਂ ਤੇ ਵਾਹੀਆਤ ਵੀਡੀਓਆਂ ਬਣਾ ਕੇ ਵਾਇਰਲ ਕਰਦਾ। ਇਹ ਨਾਲ ਓਐਸਡੀ, ਜਿਹੜੀਆਂ ਧੀਆਂ ਭੈਣਾਂ ਦੇ ਨਾਲ ਬੈਠ ਕੇ ਸੁਣੀਆਂ ਵੀ ਨਹੀਂ ਜਾ ਸਕਦੀਆਂ ਉਹ ਵੀਡੀਓਜ਼। ਸ਼ਰਮ ਆਉਂਦੀ ਹੈ ਸਾਨੂੰ, ਸ਼ਰਮ ਆਉਂਦੀ ਹੈ ਵੀ ਆਹ ਗੰਦ, ਆਹ ਲੱਚਰਪੁਣਾ ਇਹ ਫੈਲਾਉਂਦੇ ਨੇ। ਤੇ ਨਾਲ ਆ ਫੇਰ ਆ ਜਿਹਨੇ ਘਪਲਾ ਕੀਤਾ, ਇਹ ਇਹਨਾਂ ਦੇ ਸਾਰਾ ਭਿੰਦਾ ਖੜਾ। ਆ ਫੇਰ ਇਹਨਾਂ ਦਾ ਪੂਰਾ ਦਾ ਪੂਰਾ ਖੜਾ ਗਰੁੱਪ, ਇਹ ਨਾਲ ਫੇਰ ਇਹਦੇ ਵਿੱਚ ਆਹ ਸਾਈਡ ਤੇ ਭਿੰਦਾ ਖੜਾ। ਬਈ ਗੱਲ ਸੁਣੋ, ਤੁਸੀਂ ਲੋਕਾਂ ਨੇ ਤੁਹਾਨੂੰ ਵੋਟਾਂ ਸੇਵਾ ਲਈ ਪਾਈਆਂ ਸੀ ਕਿ ਤੁਸੀਂ ਆਪਣੇ ਨਾਲ ਗੱਡੀਆਂ 'ਚ ਬੈਠ ਕੇ 24 ਘੰਟੇ ਜਿਹੜੇ ਤੁਹਾਡੇ ਨਾਲ ਤੁਰਨ ਫਿਰਨ, ਕਿ ਉਹ ਬੰਦਿਆਂ ਨੂੰ ਤੁਸੀਂ ਟੈਂਡਰ ਦਵਾਓ, ਠੇਕੇ ਦਵਾਓ, ਇਹਦੇ ਲਈ ਪਾਈਆਂ ਸੀ? ਗੱਲ ਦਾ ਜਵਾਬ ਦਿਓ। ਲੋਕਾਂ ਨੇ ਵੋਟਾਂ ਤੁਹਾਨੂੰ ਇਸ ਲਈ ਪਾਈਆਂ ਸੀ ਕਿ ਤੁਸੀਂ ਇਮਾਨਦਾਰੀ ਨਾਲ, ਆਪਣੀ ਦਿਆਨਤਦਾਰੀ ਦੇ ਨਾਲ ਤੁਸੀਂ Punjab ਦੇ ਲੋਕਾਂ ਦੀ, ਖੰਨੇ ਦੇ ਲੋਕਾਂ ਦੀ ਸੇਵਾ ਕਰੋ। ਤੁਸੀਂ ਸੇਵਾ ਕੀ ਕਰਨੀ ਸੀ? ਤੁਹਾਡੇ ਨਾਲ ਜਿਹੜੇ ਲੋਕ ਜੁੜੇ ਹੋਏ ਸੀ, ਜਿਨ੍ਹਾਂ ਦਾ ਕੋਈ ਟੈਕਨੀਕਲ ਬੈਕਗ੍ਰਾਉਂਡ ਨਹੀਂ, ਜਿਨ੍ਹਾਂ ਨੂੰ ਸਟਰੀਟ ਲਾਈਟ ਦਾ ਇੱਲ ਤੋਂ ਕੁੱਕੜ ਨਹੀਂ ਪਤਾ, ਉਹ ਬੰਦਿਆਂ ਨੂੰ ਤੁਸੀਂ ਚੱਕ ਕੇ ਟੈਂਡਰ ਦੇ ਦਿੱਤੇ। ਹੁਣ ਸਟਰੀਟ ਲਾਈਟ ਦੀ ਕੁਆਲਿਟੀ ਦੇਖੋ। ਆ ਮੈਂ ਸਟਰੀਟ ਲਾਈਟ ਲਈ, ਆਹ ਚੱਕੋ ਜੀ ਸਟਰੀਟ ਲਾਈਟ। ਆਹ ਸਟਰੀਟ ਲਾਈਟ ਹੈ ਜੀ ਜਿਹੜੀ ਕਿ ਇਹਨਾਂ ਨੇ ਪਿੰਡਾਂ ਦੇ ਵਿੱਚ ਆ ਲਾਈ ਆ। ਆਹ ਕੰਪਨੀ ਆ ਦੇਖ ਲਓ, ਇਹ ਸਟਰੀਟ ਲਾਈਟ ਹੈ ਜੀ। ਇਹ ਸਟਰੀਟ ਲਾਈਟਾਂ ਇਹਨਾਂ ਨੇ ਯਾਨੀ ਕਿ ਲੋਕਾਂ ਦੇ ਨਾਲ ਧੋਖੇ ਕਰਕੇ ਇਹ ਸਟਰੀਟ ਲਾਈਟਾਂ ਇਹਨਾਂ ਨੇ ਲੋਕਾਂ ਨੂੰ ਮੜ੍ਹੀਆਂ। ਮੈਂ ਤੁਹਾਡੇ ਜਰੀਏ ਇਹ ਇੱਕ ਤਾਂ ਹੱਥ ਜੋੜ ਕੇ Punjab ਦੇ ਲੋਕਾਂ ਨੂੰ, ਖਾਸ ਤੌਰ ਤੇ ਆਪਣੇ ਇਹਨਾਂ ਇਲਾਕੇ ਦੇ ਲੋਕਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ। ਇੱਕ ਤਾਂ ਇਹਨਾਂ ਤੋਂ ਸੁਚੇਤ ਹੋ ਜਾਓ, ਬਚੋ ਇਹਨਾਂ ਤੋਂ, ਜਿੰਨਾ ਬਚ ਸਕਦੇ ਹੋ ਬਚੋ। ਆਪਾਂ ਸਾਰੇ ਲੋਕ Punjab ਨੂੰ ਪਿਆਰ ਕਰਦੇ ਹਾਂ, ਆਪਾਂ ਪੰਜਾਬੀ ਹਾਂ, ਅਸੀਂ Punjab ਨੂੰ ਪਿਆਰ ਕਰਨ ਵਾਲੇ ਲੋਕ ਹਾਂ, ਅਸੀਂ Punjab ਦਾ ਭਲਾ ਮੰਗਦੇ ਹਾਂ, ਸੁੱਖ ਮੰਗਦੇ ਹਾਂ। ਅਸੀਂ ਚਾਹੁੰਦੇ ਹਾਂ ਕਿ Punjab ਹੈ ਜਿਹੜਾ ਸਾਡਾ ਅੱਗੇ ਵਧੇ। ਨੰਬਰ 1, ਇੱਕ ਤਾਂ ਇਹਨਾਂ ਤੋਂ ਸਤਰਕ ਰਹੋ। ਦੂਸਰਾ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਅੱਜ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਦੋਸ਼ੀ ਚਾਹੇ ਮਹਿਕਮੇ ਦੇ ਅਫਸਰ ਹੋਣ ਚਾਹੇ ਠੇਕੇਦਾਰ ਹੋਵੇ, ਇੱਕ ਵੀ ਬੰਦਾ ਇਹਦੇ ਚੋਂ ਹੁਣ ਬਖਸ਼ਿਆ ਨਹੀਂ ਜਾਊਗਾ। ਅਸੀਂ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ।